ਆਪਦੀ ਤਾਕਤ ਤੇ ਮਾਣ ਹੋਊਗਾ ਕਿ ਅਸੀਂ ਇਹ ਲੜਾਈ ਲੜਨ ਦੇ ਕਾਬਿਲ ਹੈ। ਪਰ ਅੱਜ ਦੁੱਖ ਹੋ ਰਿਹਾ ਹੈ, ਜਿਹੜੇ ਉੱਥੇ ਕਿਸਾਨ ਗਏ ਹੈ, ਜਿਹੜੇ ਉੱਥੇ ਮਜ਼ਦੂਰ ਗਏ ਹੈ ਜਾਂ ਉੱਥੇ ਕੋਈ ਮੁਲਾਜ਼ਮ।
ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV। ਰੋਜ਼ਾਨਾ ਦੀ ਤਰ੍ਹਾਂ ਆਏ ਦਿਨ ਤੁਹਾਨੂੰ ਕੁਝ ਨਵਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਆਪ ਸਭ ਨੂੰ ਜਿਵੇਂ ਕਿ ਪਤਾ ਹੀ ਹੈ ਕਿ ਸੰਘਰਸ਼ੀ ਦਿਨ ਹੀ ਆਪਾਂ ਇਹਨਾਂ ਨੂੰ ਕਹਿ ਸਕਦੇ ਹਾਂ, ਸੰਘਰਸ਼ੀ ਦਿਨ ਚੱਲ ਰਹੇ ਆ ਤੇ ਕਿਸਾਨ ਵੀਰ ਆਪਣਾ ਜਿਹੜਾ ਸੰਘਰਸ਼ ਉਹਨਾਂ ਨੂੰ ਇੱਕ ਮਜਬੂਰ ਹੋਏ ਪਏ ਆ ਸੰਘਰਸ਼ ਕਰਨ ਲਈ, ਕਿਉਂਕਿ ਜਿਹੜੇ ਉਹਨਾਂ ਦੇ ਹੱਕ ਆ, ਜਿਹੜੀਆਂ ਉਹਨਾਂ ਦੀਆਂ ਮੰਗਾਂ ਸੀਗੀਆਂ, ਉਹ ਸਰਕਾਰ ਨੇ ਮੰਨ ਕੇ ਵੀ ਉਹਨਾਂ ਨੂੰ ਫਿਰ ਵੀ ਅਣਦੇਖਿਆ ਕਰ ਲਿਆ। ਤੇ ਜਿੱਥੇ ਵੱਖ-ਵੱਖ ਥਾਵਾਂ ਤੇ ਜਿਹੜਾ ਸੰਘਰਸ਼ ਚੱਲ ਰਿਹਾ, ਉਵੇਂ ਅੱਜ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਖੜ੍ਹੇ ਹਾਂ ਤੇ ਇੱਥੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜੇ ਅੱਜ ਬੀਜੇਪੀ ਆਗੂ ਸੀ ਉਹਨਾਂ ਦੇ ਜਿਹੜਾ ਘਰਾਂ ਦਾ ਘਿਰਾਓ ਕੀਤਾ ਜਾ ਰਿਹਾ, ਵੱਖ-ਵੱਖ ਸ਼ਹਿਰਾਂ ਦੇ ਵਿੱਚ ਕੀਤਾ ਜਾ ਰਿਹਾ। ਅੱਜ ਆਪਾਂ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਖੜ੍ਹੇ ਹਾਂ ਤੇ ਇੱਥੇ ਵੀ ਬੀਜੇਪੀ ਦੇ ਆਗੂ ਦੇ ਬਾਰ ਦੇ ਵਿੱਚ ਸਾਰੀਆਂ ਜਥੇਬੰਦੀਆਂ ਸੰਯੁਕਤ ਕਿਸਾਨ ਮੋਰਚੇ ਦੀਆਂ ਇੱਥੇ ਜਿਹੜੀਆਂ ਆਪਣੇ ਸਾਥ ਦੇ ਨਾਲ ਉਹ ਬੈਠੀਆਂ ਤੇ ਇਹ ਕੱਲ੍ਹ ਦਾ ਪ੍ਰੋਗਰਾਮ ਸ਼ੁਰੂ ਹੋਇਆ ਸੀ ਤੇ ਕੱਲ੍ਹ ਤੱਕ ਚੱਲਣਾ, ਯਾਨੀ ਕਿ 3 ਦਿਨ ਦਾ ਪ੍ਰੋਗਰਾਮ ਸੀਗਾ। ਤੇ ਸਾਡੇ ਨਾਲ ਗੱਲਬਾਤ ਕਰਨ ਲਈ ਮਾਸਟਰ ਜਸਵਿੰਦਰ ਸਿੰਘ ਜੀ, ਕਿਰਤੀ ਕਿਸਾਨ ਯੂਨੀਅਨ ਤੋਂ, ਇਹ ਸੂਬੇ ਦੇ ਇਕਾਈ ਦੇ ਇੱਕ ਵੱਡੇ ਆਗੂ ਆ। ਅਕਸਰ ਪਹਿਲਾਂ ਵੀ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਰਹਿੰਦੇ ਆਪਣੇ ਚੈਨਲ ਤੇ, ਤੇ ਅੱਜ ਇੱਕ ਵਾਰੀ ਫੇਰ ਇਹਨਾਂ ਨਾਲ ਗੱਲਬਾਤ ਕਰਨ ਦਾ ਆਪਾਂ ਨੂੰ ਮੌਕਾ ਮਿਲਿਆ ਤੇ ਚੈਨਲ ਤੇ ਆਪਾਂ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਸ਼ੁਕਰੀਆ ਸੁਖਪਾਲ ਬਾਈ ਜੀ।
ਮਾਸਟਰ ਜੀ, ਗੱਲ ਕਰੀਏ ਤਾਂ ਪਿਛਲੇ ਲੰਬੇ ਸਮੇਂ ਤੋਂ ਚੱਲੇ ਹੋ, ਜਦੋਂ ਪਿਛਲੇ ਮੈਨੂੰ ਲੱਗਦਾ 3-4 ਸਾਲ ਹੀ ਹੋ ਗਏ ਸੰਘਰਸ਼ ਦੇ ਆਹ ਰਾਹ ਫੜਿਆ ਵੀ ਕਿਸਾਨਾਂ ਦੀਆਂ ਜਿਹੜੀਆਂ ਆਮ ਮੰਗਾਂ ਨੂੰ ਲੈ ਕੇ ਸਰਕਾਰ ਨੇ ਇਹ ਮੰਗਾਂ ਮੰਨ ਵੀ ਲਈਆਂ ਸੀ ਵੀ ਆਹ ਜਿਹੜੀਆਂ ਤੁਹਾਡੀਆਂ ਮੰਗਾਂ ਜਾਇਜ਼ ਆ। ਜਦੋਂ ਆਪਾਂ ਧਰਨਾ ਚੱਕਿਆ ਸੀ ਉੱਥੋਂ ਆਪਾਂ ਸਫਲਤਾਪੂਰਵਕ ਉਸ ਚੀਜ਼ ਦੀਆਂ ਆਪਾਂ ਖੁਸ਼ੀਆਂ ਵੀ ਮਨਾਈਆਂ ਤੇ ਉਹ ਅੱਜ ਫੇਰ ਆਪਾਂ ਨੂੰ ਉਹੀ ਕੁਝ ਫੇਰ ਕਰਨਾ ਪੈ ਰਿਹਾ, ਕਿਵੇਂ ਦੇਖਦੇ ਹੋ?
ਇਹ ਇਸੇ ਕਰਕੇ ਹੈ ਜੀ, ਦੇਖੋ ਜਦੋਂ ਕਿਸਾਨ ਅੰਦੋਲਨ ਦਿੱਲੀ ਦੇ ਵਿੱਚ ਚੱਲਿਆ, ਜਿਹੜੀਆਂ ਮੰਗਾਂ ਕੋਈ ਨਵੀਆਂ ਨਹੀਂ ਹੈ, ਇਹ ਮੰਗਾਂ ਸਾਰੀਆਂ ਉਹਨਾਂ ਨੇ ਮਤਲਬ ਵਾਅਦਾ ਕੀਤਾ ਸੀਗਾ ਕਿ ਇਹ ਮੰਗਾਂ ਸਾਰੀਆਂ ਮੰਨ ਕੇ ਲਾਗੂ ਕੀਤੀਆਂ ਜਾਣਗੀਆਂ। ਤਾਂ ਤੁਸੀਂ ਦੇਖ ਲਓ ਵੀ ਅੰਦੋਲਨ ਤੋਂ ਬਾਅਦ 21 ਦੇ ਵਿੱਚ ਅੰਦੋਲਨ ਖਤਮ ਹੁੰਦਾ ਹੈ ਤੇ 2 ਸਾਲ ਹੋ ਗਏ ਉਹ ਮੰਗਾਂ ਜਿਹੜੀਆਂ ਉਹ ਨਹੀਂ ਮੰਨੀਆਂ। ਇਸ ਕਰਕੇ ਅੰਦੋਲਨ ਜਿਹੜਾ ਹੈਗਾ ਉਹ ਸ਼ੁਰੂ ਕੀਤਾ ਹੋਇਆ। ਅਸਲ ਦੇ ਵਿੱਚ ਕੀ ਹੈ, ਜਿਹੜੇ ਹੁਣ ਅੰਦੋਲਨ ਚੱਲ ਰਿਹਾ ਹੈ, ਇੱਕ ਉਹ ਜਿਹੜੇ ਸਾਡੇ ਵੀਰ ਕਿਸਾਨ ਵੀਰ ਜਿਹੜੇ ਉੱਥੇ ਅੰਦੋਲਨ ਕਰ ਰਹੇ ਹੈ, ਸ਼ੰਭੂ ਤੇ ਖਨੌਰੀ ਬੈਠੇ ਹੈ, ਉਹਨਾਂ ਤੇ ਜਿਹੜੀ ਇੱਥੋਂ ਦੀ ਸਰਕਾਰ ਹੈਗੀ ਹੈ, ਮੋਦੀ ਦੀ ਸਰਕਾਰ, ਫਾਸੀਵਾਦੀ ਸਰਕਾਰ, ਮਤਲਬ ਇਹ ਹੈ ਵੀ ਉਹਨਾਂ ਨਾਲ ਇਸ ਤਰ੍ਹਾਂ ਦਾ ਵਤੀਰਾ ਜਿਹੜਾ ਮਤਲਬ ਇੱਕ ਦੁਸ਼ਮਣ ਮੁਲਕ ਦੂਜੇ ਦੁਸ਼ਮਣ ਮੁਲਕ ਦੇ ਲੋਕਾਂ ਤੇ ਵੀ ਨਹੀਂ ਕਰਦਾ, ਐਡਾ ਮਤਲਬ ਉਹਨਾਂ ਨਾਲ ਵਤੀਰਾ ਜਿਹੜਾ ਕੀਤਾ ਜਾ ਰਿਹਾ ਹੈ। ਕਿਉਂਕਿ ਡੈਮੋਕ੍ਰੇਸੀ ਤਾਂ ਇਹ ਕਹਿੰਦੀ ਹੈ ਨਾ, ਹਰੇਕ ਨੂੰ ਬੋਲਣ ਦਾ ਹੱਕ ਹੈ, ਪ੍ਰੋਟੈਸਟ ਕਰਨ ਦਾ ਹੱਕ ਹੈ, ਸ਼ਾਂਤੀਪੂਰਨ ਧਰਨੇ ਦੇਣ ਦਾ ਹੱਕ ਹੈ। ਤੇ ਤੁਸੀਂ ਦੇਖੋ ਕਿ ਉੱਥੇ ਉਹਨਾਂ ਦੇ ਰਾਹਾਂ ਦੇ ਵਿੱਚ ਕਿੰਨੀਆਂ ਵੱਡੀਆਂ ਰੋਕਾਂ ਜਿਹੜੀਆਂ ਲਾਈਆਂ ਗਈਆਂ। ਮਤਲਬ ਪਹਿਲੀ ਦਫਾ ਦੁਨੀਆ ਦੇ ਵਿੱਚ ਹੋਊਗਾ ਕਿ ਆਪਦੇ ਦੇਸ਼ ਦੇ ਲੋਕਾਂ ਦੇ ਉੱਤੇ ਡਰੋਨ ਰਾਹੀਂ ਹਮਲੇ ਕੀਤੇ ਆ।
ਆਪਦੀ ਸਟੇਟ ਦੇ ਵਿੱਚ ਹੀ।
ਆਪਦੀ ਸਟੇਟ ਦੇ ਵਿੱਚ। ਜਾਣੀ ਤੁਸੀਂ ਦੇਖੋ ਵੀ ਕਿੰਨੇ ਲੋਕ ਜਿਹੜੇ ਹੈਗੇ ਆ ਉਹ ਜ਼ਖਮੀ ਹੋਏ ਆ, ਅੱਖਾਂ ਚਲੀਆਂ ਗਈਆਂ, ਮੌਤਾਂ ਤੱਕ ਹੋ ਗਈਆਂ। ਮਤਲਬ ਐਡੀ ਦੁਸ਼ਮਣਾਂ ਵਾਲੀ ਸਰਕਾਰ, ਮਤਲਬ ਐਡੀ ਖਤਰਨਾਕ, ਐਡੀ ਤਾਨਾਸ਼ਾਹ ਸਰਕਾਰ ਦੁਨੀਆ ਦੇ ਵਿੱਚ ਨਹੀਂ ਹੈ, ਜਿਹੜੀ ਉਹਨਾਂ ਤੇ ਜਿਹੜੇ ਸਾਡੇ ਸਾਥੀਆਂ ਤੇ ਕਿਸਾਨਾਂ ਤੇ ਜਿਹੜਾ ਤਸ਼ੱਦਦ ਹੋਇਆ।
ਇਹ ਹਾਂਜੀ
ਮਾਸਟਰ ਜੀ, ਜੇਕਰ ਗੱਲ ਕਰੀਏ ਆਪਾਂ ਵੀ ਆਪਣੇ 33 34 ਜਥੇਬੰਦੀਆਂ ਸੀ ਜਦੋਂ ਆਪਾਂ ਪਿਛਲੀ ਵਾਰੀ ਸੰਘਰਸ਼, ਆਪਾਂ ਉਸ ਚੀਜ਼ ਨੂੰ ਚਲੋ ਆਪਾਂ ਖੁਸ਼ੀਆਂ ਮਨਾਈਆਂ ਸੀ, ਆਪਾਂ ਵੀ ਜਿੱਤ ਲਿਆ, ਤੇ ਹੁਣ ਜਿਹੜੀਆਂ ਆਪਣੀਆਂ ਜ਼ਿਆਦਾਤਰ ਜਥੇਬੰਦੀਆਂ ਜਿਵੇਂ ਸੰਯੁਕਤ ਕਿਸਾਨ ਮੋਰਚੇ ਦੀਆਂ, ਉਹ ਸਾਰੀਆਂ ਪੰਜਾਬ ਦੇ ਵਿੱਚ ਹੀ ਆ।
ਹਾਂਜੀ
ਚਲੋ ਉਹਨਾਂ ਦੇ ਹਾਲਾਂਕਿ ਹੱਕ ਦੇ ਵਿੱਚ ਹੀ ਆਪਾਂ ਕਰ ਰਹੇ ਹਾਂ, ਪਰ ਉੱਥੇ ਜਿਵੇਂ ਘੱਟ ਜਥੇਬੰਦੀਆਂ, ਘੱਟ ਗਿਣਤੀ ਦੇ ਵਿੱਚ ਜੇ ਕਿਸਾਨ ਪਹੁੰਚੇ ਤਾਂ ਇਸ ਚੀਜ਼ ਦਾ ਸਰਕਾਰ ਫਾਇਦਾ ਤਾਂ ਨਹੀਂ ਲੈ ਰਹੀ?
ਹਾਂਜੀ। ਨਹੀਂ ਦੇਖੋ, ਪਹਿਲਾਂ ਤਾਂ ਤੁਹਾਡੇ ਮਾਧਿਅਮ ਰਾਹੀਂ ਅਸੀਂ ਇਹ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ ਦੇਖੋ, ਜਦੋਂ ਦਿੱਲੀ ਮੋਰਚਾ ਆਪਾਂ ਜਿੱਤ ਕੇ ਇੱਥੇ ਆ ਗਏ ਸੀ, ਹੈ ਨਾ, ਉਦੋਂ ਕਈ ਕਾਰਨਾਂ ਕਰਕੇ ਜਥੇਬੰਦੀਆਂ ਜਿਹੜੀਆਂ ਉਹ ਮਤਲਬ ਖੰਡਾ ਹੋ ਗਿਆ ਸੀਗਾ, ਹੈ ਨਾ। ਤਾਂ ਉਹਦੇ ਲਈ ਅਸੀਂ ਜਿਹੜੀਆਂ ਉਹ ਮਤਲਬ ਸੰਯੁਕਤ ਕਿਸਾਨ ਮੋਰਚੇ ਵੱਲੋਂ, ਸਾਡੀ ਕਿਰਤੀ ਕਿਸਾਨ ਯੂਨੀਅਨ ਵੱਲੋਂ ਅਸੀਂ ਬਹੁਤ ਸੁਹਿਰਦ ਕੋਸ਼ਿਸ਼ਾਂ ਕੀਤੀਆਂ ਕਿ ਸਾਰੀਆਂ ਜਥੇਬੰਦੀਆਂ ਨੂੰ ਇੱਕ ਪਲੇਟਫਾਰਮ 'ਤੇ ਜਿਹੜਾ ਇਕੱਠਾ ਹੋ, ਕਿਉਂਕਿ ਜਿਹੜੇ ਮਸਲੇ ਨੇ, ਜਿਹੜੀਆਂ ਸਾਡੀਆਂ ਮੰਗਾਂ ਨੇ, ਜਿਵੇਂ MSP ਦੇ ਗਰੰਟੀ ਕਾਨੂੰਨ ਵਾਲੀ ਮੰਗ ਹੈ ਜਾਂ ਕਰਜ਼ਾ ਮਾਫੀ ਵਾਲੀ ਮੰਗ ਹੈ, ਇਹ ਬਹੁਤ ਵੱਡੀਆਂ ਮੰਗਾਂ ਜਾਂ WTO ਤੋਂ ਬਾਹਰ ਆਉਣ ਵਾਲੀ ਗੱਲ ਹੈ।
ਇਕੱਠਾ ਤੋਰਿਆ ਜਾਵੇ, ਉਹ ਸਭ ਇੱਕ ਹੀ ਹੈ।
ਇਸ ਲਈ ਸਾਨੂੰ ਇਹ ਸੀ ਕਿ ਅਸੀਂ ਸਾਰਿਆਂ ਨੂੰ, ਸਾਰੀਆਂ ਜਥੇਬੰਦੀਆਂ ਨੂੰ ਇੱਕ ਪਲੇਟਫਾਰਮ 'ਤੇ ਇਕੱਠੇ ਹੋ ਕੇ, ਤਾਂ ਹੀ ਜੇ ਇਕੱਠੇ ਹੋਵਾਂਗੇ ਅੱਗੇ ਵਾਂਗੂ ਤਾਂ ਹੀ ਅੰਦੋਲਨ ਜਿਹੜਾ ਹੈਗਾ ਉਹ ਜਿੱਤਿਆ ਜਾ ਸਕਦਾ। ਤਾਂ ਉਹਦੇ 'ਤੇ ਅਸੀਂ ਕੋਸ਼ਿਸ਼ਾਂ ਕੀਤੀਆਂ, ਬਕਾਇਦਾ ਕਮੇਟੀਆਂ ਬਣਾਈਆਂ, ਸਾਰੇ ਜਿਹੜੇ ਵੱਖਰੇ ਵੱਖਰੇ ਫੋਰਮ ਬਣੇ ਸੀ, ਜਿਵੇਂ ਇੱਕ ਰਾਜੇਵਾਲ ਗਰੁੱਪ ਸੀ, ਠੀਕ ਹੈ ਜੀ, ਇੱਕ ਡੱਲੇਵਾਲ ਸਾਹਿਬ ਦਾ ਜਿਹੜਾ ਗਰੁੱਪ ਹੈਗਾ, ਪੰਧੇਰ ਸਾਹਿਬ ਹੈ, ਤਾਂ ਸਾਰਿਆਂ ਨਾਲ ਜਿਹੜੀਆਂ ਪੰਜ ਪੰਜ ਮੈਂਬਰੀ ਕਮੇਟੀਆਂ ਨੇ ਡਿਸਕਸ਼ਨ ਕੀਤੀ, ਗੱਲਬਾਤ ਕੀਤੀ ਵੀ ਆਪਾਂ ਇਕੱਠੇ ਹੋਈਏ। ਹਾਂਜੀ।
ਜਿਵੇਂ ਗੱਲ ਕਰਦੇ ਹਾਂ ਜੀ, ਤੁਸੀਂ ਆਹ ਗੱਲ ਕੀਤੀ ਰਾਜੇਵਾਲ ਸਾਹਿਬ ਦਾ ਇੱਕ ਗਰੁੱਪ, ਅਲੱਗ-ਅਲੱਗ ਜਿਵੇਂ ਕੁਛ ਸੀਗੀਆਂ ਜਥੇਬੰਦੀਆਂ ਰਾਜਨੀਤੀ ਦੇ ਵਿੱਚ ਆ ਗਈਆਂ ਸੀਗੀਆਂ, ਇਲੈਕਸ਼ਨ ਵੀ ਲੜੇ ਆ, ਤੇ ਉਹਦੇ ਕਰਕੇ ਤਾਂ ਨਹੀਂ ਇਹ ਕੋਈ ਜ਼ਿਆਦਾ ਖਲਾਰਾ ਜਿਹੜਾ ਪਿਆ?
ਹੂੰ ਹੂੰ ਨਹੀਂ, ਦੇਖੋ, ਗੱਲ ਤਾਂ ਉਹੀ ਹੈ ਨਾ ਵੀ ਉਹ ਮਤਲਬ ਇਲੈਕਸ਼ਨ ਦੇ ਵਿੱਚ ਆ ਗਈਆਂ, ਹੈ ਨਾ, ਇਸ ਕਰਕੇ ਮਤਲਬ ਕੁਛ ਖੰਡਾ ਹੋਇਆ, ਕੁਛ ਹੋਰ ਕਾਰਨ ਵੀ ਹੋਏ, ਪਰ ਉਹਦੇ 'ਚ ਇਹ ਹੋਇਆ ਨਾ ਵੀ ਸਾਰਿਆਂ ਨਾਲ ਗੱਲਬਾਤ ਚੱਲੀ ਵੀ ਆਪਾਂ ਜੇ ਕਿਸੇ ਤੋਂ ਕੋਈ ਇੱਦਾਂ ਦੀ ਗੱਲਬਾਤ ਮਤਲਬ ਕੀਤੀ ਹੈਗੀ ਹੈ, ਮੰਨ ਲਓ ਇਲੈਕਸ਼ਨ ਲੜੇ ਆ, ਠੀਕ ਹੈ, ਤਾਂ ਉਹਨਾਂ ਨਾਲ ਮਤਲਬ ਜਿਹੜਾ ਹੈਗਾ ਹੁਣ ਅਸੂਲੀ ਸਮਝੌਤਾ ਇਹ ਹੋਇਆ ਵੀ ਤੁਸੀਂ ਇਕੱਠੇ ਇੱਕ ਪਲੇਟਫਾਰਮ 'ਤੇ ਸੰਯੁਕਤ ਕਿਸਾਨ ਮੋਰਚੇ 'ਚ ਆਓ, ਪਰ ਜਿਹੜਾ ਹੈਗਾ ਇਹ ਮਤਲਬ ਇਲੈਕਸ਼ਨ ਵਾਲੀ ਗੱਲ, ਠੀਕ ਆ, ਉਹ ਅਸੀਂ ਪਹਿਲਾਂ ਵੀ ਕਹਿੰਦੇ ਰਹੇ ਹਾਂ ਵੀ ਇੱਦਾਂ ਨਹੀਂ ਚਾਹੀਦਾ, ਇੱਦਾਂ ਇਲੈਕਸ਼ਨ ਨਹੀਂ ਲੜਨਾ ਚਾਹੀਦਾ। ਹੁਣ ਜਦੋਂ ਰਾਜੇਵਾਲ ਦਾ ਗਰੁੱਪ ਇੱਥੇ ਆਇਆ, ਪੰਜ ਜਥੇਬੰਦੀਆਂ ਨਾਲ ਸ਼ਾਮਲ ਹੋਈਆਂ, ਤਾਂ ਉਹਨਾਂ ਨੇ ਬਕਾਇਦਾ ਇਹ ਗੱਲਾਂ ਮੰਨ ਕੇ ਕਿ ਇਸ ਤੋਂ ਬਾਅਦ ਇਲੈਕਸ਼ਨ ਜਿਹੜਾ ਹੈਗਾ ਉਹ ਬਿਲਕੁਲ ਅਸੀਂ ਨਹੀਂ ਲੜਾਂਗੇ, ਜੇ ਕੋਈ ਕਿਸਾਨ ਲੀਡਰ ਇਲੈਕਸ਼ਨ ਚੋਣਾਂ ਦੇ ਵਿੱਚ ਜਾਊਗਾ ਤਾਂ ਉਹ ਜਿਹੜਾ ਹੈਗਾ ਸੰਯੁਕਤ ਮੋਰਚੇ ਦਾ ਹਿੱਸਾ ਨਹੀਂ ਬਣੂਗਾ। ਸੋ ਇਸ ਕਰਕੇ ਉਹਨਾਂ ਨਾਲ ਅਸੂਲੀ ਏਕਤਾ ਹੋਈ ਹੈ। ਐਵੇਂ ਅਸੀਂ ਬਾਕੀ ਜਿਹੜੇ ਹੈਗੇ ਆ ਫੋਰਮ, ਉਹਨਾਂ ਨਾਲ ਵੀ ਕੋਸ਼ਿਸ਼ਾਂ ਕੀਤੀਆਂ। ਇਸ ਕਰਕੇ ਜਿਹੜਾ ਹੈਗਾ ਅੱਜ ਵੀ ਅਸੀਂ ਸੰਯੁਕਤ ਕਿਸਾਨ ਮੋਰਚਾ, ਦੇਖੋ 13 ਤਰੀਕ ਨੂੰ ਸਾਡੇ ਸਾਥੀ ਉੱਥੇ ਚਲੇ ਗਏ ਆ, ਠੀਕ ਹੈ, ਤਾਂ 15 ਤਰੀਕ ਨੂੰ, ਮਤਲਬ ਇੱਕ ਦਿਨ ਬਾਅਦ ਹੀ 15 ਤਰੀਕ ਨੂੰ ਜਿਹੜਾ ਹੈਗਾ ਉਦੋਂ ਸਾਰੇ ਮਤਲਬ ਭਾਰਤ ਦੇ ਵਿੱਚ ਟੋਲ ਪਲਾਜ਼ੇ ਜਿਹੜੇ ਹੈਗੇ ਉਹ ਫ੍ਰੀ ਕੀਤੇ ਹੈਗੇ ਆ। ਫਿਰ 16 ਤਰੀਕ ਦਾ ਜਿਹੜਾ ਉਹ ਸਮੁੱਚਾ ਭਾਰਤ ਬੰਦ ਕੀਤਾ ਹੈਗਾ। 18 ਤਰੀਕ ਦੀ ਸੰਯੁਕਤ ਕਿਸਾਨ ਮੋਰਚੇ ਨੇ ਫਿਰ ਮੀਟਿੰਗ ਕੀਤੀ ਐਮਰਜੈਂਸੀ ਕਾਲ, ਉਹਦੇ ਵਿੱਚ ਫਿਰ 20, 21, 22 ਦੇ ਜਿੰਨੇ ਵੀ ਭਾਜਪਾ ਦੇ ਕੋਈ ਲੀਡਰ ਨੇ, MLA ਹੈ, ਕੋਈ MP ਹੈ ਜਾਂ ਕੋਈ ਹੋਰ ਸੀਨੀਅਰ ਲੀਡਰ ਹੈ, ਜਿੱਥੇ ਕੋਈ ਉਹ ਨਹੀਂ ਮਤਲਬ ਹੈਗਾ ਭਾਜਪਾ ਦਾ ਲੀਡਰ, ਉੱਥੇ ਮਤਲਬ 3 ਦਿਨ ਦੇ ਧਰਨੇ ਜਿਹੜੇ ਹੈਗੇ ਆ ਉਹ ਦਿਨ ਰਾਤ ਦੇ, ਉਹ ਡੀਸੀ ਦਫ਼ਤਰਾਂ ਦੇ ਮੂਹਰੇ, ਮਤਲਬ ਇਹ ਪ੍ਰੋਗਰਾਮ ਉਲੀਕੇ ਗਏ। ਹੁਣ ਵੀ ਸੰਯੁਕਤ ਕਿਸਾਨ ਮੋਰਚੇ ਵੱਲੋਂ, ਯਾਨੀ ਸਾਰੇ ਭਾਰਤ ਦੇ ਸੰਯੁਕਤ ਕਿਸਾਨ ਮੋਰਚੇ ਵੱਲੋਂ, ਜਿਹਦੇ 'ਚ ਲਗਭਗ 600 ਜਥੇਬੰਦੀਆਂ, ਉਹਦੀ ਇੱਕ ਐਮਰਜੈਂਸੀ ਮੀਟਿੰਗ ਫਿਰ 22 ਤਰੀਕ ਦੀ ਜਿਹੜੀ ਹੈਗੀ ਉਹ ਕਾਲ ਕੀਤੀ ਗਈ ਹੈ ਮੋਹਾਲੀ ਦੇ ਵਿੱਚ। ਉਹਦੇ ਵਿੱਚ ਜੇ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਜਾਂ ਜਿਵੇਂ ਦਾ ਤਾਨਾਸ਼ਾਹੀ ਵਤੀਰਾ ਮੋਦੀ ਸਰਕਾਰ ਨੇ ਹੁਣ ਜਾਰੀ ਰੱਖਿਆ, ਇਦਾਂ ਦਾ ਕੋਈ ਤਸ਼ੱਦਦ ਸਾਡੇ ਭਰਾਵਾਂ ਤੇ ਹੁੰਦਾ ਹੈ, ਤਾਂ ਫਿਰ ਮੋਰਚਾ ਜਿਹੜਾ 22 ਤਰੀਕ ਨੂੰ ਜਿਹੜਾ ਪ੍ਰੋਗਰਾਮ ਆ, ਬਹੁਤ ਤਿੱਖਾ ਪ੍ਰੋਗਰਾਮ ਉਲੀਕਿਆ ਜਾਊਗਾ।
ਜਿਵੇਂ ਆਪਾਂ ਆਮ ਪਬਲਿਕ ਦੀ ਗੱਲ ਕਰਦੇ ਹਾਂ ਜਾਂ ਆਮ ਕਿਸਾਨਾਂ ਦੀ ਗੱਲ ਕਰਦੇ ਹਾਂ, ਜਿਹੜੇ ਵੀ ਕੋਈ ਬਹੁਤ ਜ਼ਿਆਦਾ ਕਿਸਾਨ ਇਹੋ ਜਿਹੇ ਵੇ ਜਿਹੜੇ ਕਿਸੇ ਵੀ ਜਥੇਬੰਦੀ ਨਾਲ ਨਹੀਂ ਜੁੜੇ। ਜਿਵੇਂ ਪਿਛਲੀ ਵਾਰੀ ਆਪਾਂ ਦੇਖਿਆ ਸੀ ਵੱਡਾ ਹਜੂਮ ਉੱਥੇ ਪਹੁੰਚ ਜਾਂਦਾ ਸੀਗਾ, ਭਾਵੇਂ ਉਹ ਕਿਸੇ ਜਥੇਬੰਦੀ ਸੀਗੇ ਜਾਂ ਨਹੀਂ ਸੀ। ਹੁਣ ਜਿਵੇਂ ਗੱਲ ਕਰੀਏ ਆਪਾਂ, ਸੋਸ਼ਲ ਮੀਡੀਆ ਤੇ ਬਹੁਤ ਕੁਝ ਚੱਲ ਰਿਹਾ ਜੀ। ਜਿਵੇਂ ਪਿਛਲੇ ਦਿਨਾਂ ਚਰਚਾ ਸੀ, ਆਪਣੀਆਂ ਯੂਨੀਅਨਾਂ ਦੇ ਵੀ ਜਿਹੜੇ ਵੱਡੇ ਆਗੂ ਆ, ਉਹਨਾਂ ਨੂੰ ਲੋਕ ਗਦਾਰ ਤੱਕ ਕਹਿ ਚੁੱਕੇ ਸੀ ਵੀ ਉੱਥੇ ਹੁਣ ਜਾਂਦੇ ਨਹੀਂਗੇ। ਫੇਸਬੁੱਕਾਂ ਤੇ ਕਮੈਂਟ ਇਸ ਤਰ੍ਹਾਂ ਦੇ ਆਏ ਸੀ ਵੀ ਇਹ ਗਦਾਰ ਆ, ਇਹਨਾਂ ਨੂੰ ਗਦਾਰ ਦੇ ਖਿਤਾਬ ਲੋਕਾਂ ਨੇ ਦੇਤੇ ਆ, ਵੀ ਉਹ ਹੈ ਤਾਂ ਪਤਾ ਨਹੀਂ ਕੌਣ, ਫੇਕ ਆਈਡੀਆਂ ਨਾਲ ਜਾਂ ਕਿਵੇਂ ਵੀ ਬੋਲੀ ਜਾਂਦੇ। ਵੀ ਉਹਨਾਂ ਚੀਜ਼ਾਂ ਨੂੰ ਕਿਵੇਂ ਦੇਖਦੇ ਆ ਲੋਕ ਜਿਹੜਾ, ਕਿਉਂਕਿ ਜਦੋਂ ਉੱਥੋਂ ਆਏ ਆ ਉਦੋਂ ਸਾਰੇ ਇਕੱਠੇ ਸੀ, ਅੱਜ ਉੱਥੇ ਦੋ ਜਾਂ ਤਿੰਨ ਜਥੇਬੰਦੀਆਂ ਚਲੋ ਚੱਲੀਆਂ ਜਾਂਦੀਆਂ, ਉਹ ਚਾਹੇ ਕਿਸੇ ਦੀ ਮੀਟਿੰਗ ਨਾਲ ਗਈਆਂ ਜਾਂ ਉਹ ਇਕੱਲੀਆਂ ਜਾ ਵੜੀਆਂ, ਤੇ ਅੱਜ ਜਿਹੜੇ ਲੋਕ ਆ ਗਰਾਊਂਡ ਜ਼ੀਰੋ ਤੇ ਜਿਹੜਾ ਪ੍ਰਭਾਵ ਆ ਉਹ ਬਾਕੀ ਯੂਨੀਅਨ ਦਾ ਕਿਵੇਂ ਦੇਖਦੇ ਆ?
ਵੇਖੋ, ਗੱਲ ਇਹ ਹੈ, ਜਿਹੜੀ ਮੈਂ ਪਹਿਲਾਂ ਗੱਲ ਕੀਤੀ ਸੀ ਵੀ ਸਾਨੂੰ ਪਤਾ ਹੈ ਵੀ ਜਿਵੇਂ ਮੰਨ ਲਓ ਮੰਗਾਂ ਜਿਹੜੀਆਂ ਸਾਡੀਆਂ ਉਹ ਬਹੁਤ ਵੱਡੀਆਂ ਨੇ। ਕੋਈ ਮਤਲਬ ਐਮਐਸਪੀ ਵਾਲਾ ਮਸਲਾ ਜਿਹੜਾ ਉਹ ਕੋਈ ਸੁਧਾਰ ਨਹੀਂ ਹੈਗਾ, ਕੋਈ ਮਤਲਬ ਕੋਈ ਦੋ ਜਥੇਬੰਦੀਆਂ ਹੱਲ ਕਰਾ ਦੇਣਗੀਆਂ ਜਾਂ ਕੋਈ 10 ਦਿਨਾਂ 'ਚ ਮਸਲਾ ਹੱਲ ਹੋ ਜਾਊਗਾ, ਇੱਦਾਂ ਦੀ ਗੱਲ ਨਹੀਂ ਹੈ ਇਹ, ਜਾਂ WTO ਵਾਲੀ ਮੰਗ ਹੈਗੀ ਹੈ। ਅਸੀਂ ਇਸੇ ਕਰਕੇ ਕਹਿੰਦੇ ਹਾਂ ਕਿ ਅਸੀਂ ਇਹ ਕੋਸ਼ਿਸ਼ਾਂ ਕੀਤੀਆਂ ਕਿ ਭਰਾਵੋ, ਕਿਸਾਨ ਭਰਾਵੋ, ਜਥੇਬੰਦੀਆਂ ਵਾਲੇ ਵੀਰੋ, ਕਿ ਆਪਾਂ ਅੱਗੇ ਦੀ ਤਰ੍ਹਾਂ ਸਾਰੇ ਇਕੱਠੇ ਹੋ ਕੇ ਸੰਘਰਸ਼ ਲੜਾਂਗੇ, ਠੀਕ ਹੈ, ਤਾਂ ਇਹ ਮੰਗਾਂ ਮਨਾਈਆਂ ਜਾ ਸਕਦੀਆਂ। ਉਹ ਗੱਲ ਚਲੋ ਕਿਸੇ ਹੱਦ ਤੱਕ ਸਿਰੇ ਚੜ੍ਹੀ। ਹੁਣ ਕੀ ਹੋਇਆ ਵੀ ਜਿਹੜੀ ਗੱਲ ਲੋਕ ਤੁਸੀਂ ਕਹਿੰਦੇ ਆ ਵੀ ਲੋਕ ਇਹ ਗੱਲਾਂ ਕਹਿੰਦੇ ਆ ਵੀ ਅਸੀਂ ਤਾਂ ਇਹ ਸਗੋਂ ਦੀ ਇਹ ਸਥਿਤੀ ਸਪਸ਼ਟ ਕਰਨਾ ਚਾਹੁੰਦੇ ਹਾਂ, ਇਹੀ ਗੱਲ ਰਿਪੀਟ ਕਰਨਾ ਚਾਹੁੰਦੇ ਵੀ ਜਿਹੜਾ ਇਹ ਸੰਘਰਸ਼ ਚੱਲ ਰਿਹਾ ਹੈਗਾ, ਠੀਕ ਹੈ, ਮਤਲਬ ਉੱਥੇ ਖਨੌਰੀ ਤੇ ਸ਼ੰਭੂ ਬਾਰਡਰ ਤੇ ਉੱਤੇ ਉਹ ਮਤਲਬ ਦੋ ਫੋਰਮ ਜਿਹੜੇ ਨੇ ਉਹਨਾਂ ਵੱਲੋਂ ਉਲੀਕਿਆ ਗਿਆ, ਠੀਕ ਹੈ।
ਸ਼ੰਭੂ, ਹਾਂਜੀ ਹਾਂਜੀ,
ਉਹਨਾਂ ਨੇ ਮਤਲਬ ਜਿਹੜਾ ਹੈਗਾ ਆਪਣੇ ਪੱਧਰ ਤੇ ਇਹ ਫੈਸਲਾ ਲਿਆ ਕਿ ਅਸੀਂ ਸੰਘਰਸ਼ ਜਿਹੜਾ ਹੈਗਾ ਲੜਨਾ। ਉਹਨਾਂ ਨੇ ਬਕਾਇਦਾ, ਤੁਸੀਂ ਉਹਨਾਂ ਦੇ ਲਾਈਵ ਪ੍ਰੋਗਰਾਮ ਸੁਣ ਸਕਦੇ ਹੋ, ਉਹਨਾਂ ਨੇ ਬਕਾਇਦਾ ਇਹ ਗੱਲ ਕਹੀ ਹੈ ਕਿ ਮਤਲਬ ਠੀਕ ਹੈ, ਜੇ ਕੋਈ ਸਾਡੇ ਹੱਕ ਦੇ ਵਿੱਚ ਲੜਦਾ ਉਹ ਲੜੋ ਜਾਂ ਹੋਰ ਕਿਤੇ ਤੁਸੀਂ ਜਾ ਕੇ ਬੈਠ ਜਾਓ, ਪਰ ਇੱਥੇ ਜਿਹੜਾ ਹੈਗਾ ਉਹ ਆਉਣ ਦੀ ਕੀ ਜ਼ਰੂਰਤ ਹੈਗੀ ਹੈ। ਹੁਣ ਤੁਸੀਂ ਭਰਾਵੋ ਇਹ ਦੱਸੋ ਵੀ ਜਦੋਂ ਚਾਹੀਦਾ ਤਾਂ ਹੁਣ ਇਹ ਹਾਲਾਤਾਂ ਮੁਤਾਬਕ ਇਹ ਕਹਿਣਾ ਚਾਹੀਦਾ ਸੀ ਵੱਡੇ ਦਿਲ ਨਾਲ ਵੀ ਸਾਰੇ ਲੋਕੋ, ਸਾਰੇ ਸਾਡੇ ਭਰਾ ਜਿਹੜੇ ਜਥੇਬੰਦੀਆਂ ਵਾਲੇ ਸੰਯੁਕਤ ਕਿਸਾਨ ਮੋਰਚਾ, ਵੀ ਇਹਨਾਂ ਹਾਲਾਤਾਂ ਦੇ ਵਿੱਚ ਤੁਸੀਂ ਇੱਥੇ ਆਓ।
ਸਾਥ ਦਿਓ ਜੀ।
ਪਰ ਹੁਣ ਜਦੋਂ ਮਤਲਬ ਉੱਥੋਂ ਤਾਂ ਇਹ ਆ ਰਿਹਾ ਵੀ ਤੁਸੀਂ ਉੱਥੇ ਨਹੀਂ ਆਉਣਾ, ਤਾਂ ਉਹਦਾ ਮਤਲਬ ਇਹ ਹੈ ਕਿ ਜੇ ਹੁਣ ਤੁਹਾਨੂੰ ਕੋਈ ਬੁਲਾ ਨਹੀਂ ਰਿਹਾ ਉੱਥੇ, ਕੋਈ ਵੀ ਐਕਸ਼ਨ, ਕੋਈ ਵੀ ਇਹੋ ਜਿਹੀ ਗੱਲ ਤੇ ਜਵਾਬਦੇਹੀ ਫਿਰ ਸਾਰਿਆਂ ਦੀ ਬਣ ਜਾਣੀ ਹੈਗੀ ਹੈ। ਤੇ ਇਸੇ ਕਰਕੇ ਪਰ ਅਸੀਂ ਟਿਕੇ ਨਹੀਂ ਹੈ। ਇਸ ਗੱਲ ਦਾ ਇਹਦਾ ਮਤਲਬ ਇਹ ਨਹੀਂ ਹੈਗਾ।
ਤਾਂ ਪਰ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਤੁਹਾਡੇ ਸਾਹਮਣੇ ਦੇਖੋ ਵੀ 3 ਦਿਨ ਦਾ ਜਿਹੜਾ ਦਿਨ ਰਾਤ ਦੇ ਧਰਨੇ ਅਸੀਂ ਉਹਨਾਂ ਸਾਡੇ ਜਿਹੜੇ ਕਿਸਾਨ ਵੀਰ ਆ, ਕਿਉਂਕਿ ਮੰਗਾਂ ਤਾਂ ਉਹੀ ਨੇ ਜਿਹੜੀਆਂ ਅਸੀਂ ਮਤਲਬ ਗੱਲ ਕਰ ਰਹੇ ਹਾਂ, ਮੰਗਾਂ ਤਾਂ ਸਾਂਝੀਆਂ ਹੀ ਨੇ, ਤਾਂ ਉਹਨਾਂ ਮੰਗਾਂ ਦੀ ਖਾਤਰ ਤੇ ਸਾਡੇ ਉਹਨਾਂ ਵੀਰਾਂ ਦੀ ਖਾਤਰ ਅਸੀਂ 3 ਦਿਨ ਦਾ ਜਿਹੜਾ ਹੈਗਾ ਉਹ ਲਗਾਤਾਰ ਧਰਨੇ ਇੱਥੇ ਉਹ ਦੇ ਰਹੇ ਹਾਂ ਵੀ ਉਹਨਾਂ ਦੇ ਹੱਕ ਦੇ ਵਿੱਚ ਹੀ ਦੇ ਰਹੇ ਨਾ।
ਉਹੀ ਹੈ। ਹਾਂਜੀ।
ਤੇ ਪਰ ਹਾਂਜੀ,
ਇੱਕ ਹੋਰ ਗੱਲ ਸਾਹਮਣੇ ਆਈ ਸੀਗੀ ਜੀ, ਹਾਲਾਂਕਿ ਆਪਣੇ ਜਿਹੜੇ ਕਿਸਾਨ ਵੀਰ ਆ ਉੱਥੇ ਵੀ ਜੇ ਬੈਠੇ ਆ, ਕੋਈ ਸ਼ੰਭੂ ਬੈਠਾ, ਕੋਈ ਖਨੌਰੀ ਬੈਠਾ, ਉਹ ਸਾਰੇ ਪੰਜਾਬ 'ਚ ਹੀ ਬੈਠੇ ਆ ਤੇ ਪੰਜਾਬ 'ਚ ਹੀ ਉਹਨਾਂ ਤੇ ਹਮਲੇ ਹੋਈ ਜਾਂਦੇ। ਪੰਜਾਬ ਸਰਕਾਰ ਨੂੰ ਕਿਵੇਂ ਦੇਖਦੇ?
ਦੇਖੋ, ਅਸੀਂ ਪਹਿਲਾਂ ਵੀ ਇਹ ਗੱਲ ਕਰਦੇ ਰਹੇ ਹਾਂ ਵੀ ਪੰਜਾਬ ਸਰਕਾਰ ਦਾ ਜਿਹੜਾ ਮਤਲਬ ਐਟੀਟਿਊਡ ਹੈਗਾ, ਤੁਸੀਂ ਦੇਖੋ ਅਸੀਂ ਤਾਂ ਇਹ ਸਮਝਦੇ ਹਾਂ ਕਿ ਪੰਜਾਬ ਸਰਕਾਰ ਤੇ ਜਿਹੜੀ ਕੇਂਦਰ ਸਰਕਾਰ ਦੀਆਂ ਪਾਲਿਸੀਆਂ ਨੀਤੀਆਂ ਦੇ ਵਿੱਚ ਤਾਂ ਕੋਈ ਬਹੁਤਾ ਫਰਕ ਹੀ ਨਹੀਂ ਹੈਗਾ। ਉਹ ਵੀ ਜਿਹੜਾ ਹੈਗਾ ਉਹਨੇ ਰਾਹਾਂ ਤੇ ਚੱਲੀ। ਨਹੀਂ, ਜਿਹੜੀ ਗੱਲ ਤੁਸੀਂ ਕੀਤੀ ਹੈ ਵੀ ਪੰਜਾਬ ਦੇ ਵਿੱਚ ਹੀ ਉਹ ਉੱਥੋਂ ਡਰੋਨ ਚੱਲ ਰਹੇ ਹੈ, ਠੀਕ ਹੈ, ਡਰੋਨਾਂ ਨਾਲ ਹਮਲੇ ਹੋ ਰਹੇ ਆ, ਕਿੰਨਾ ਹਾਂ ਪੰਜਾਬ ਦੇ ਕਿਸਾਨਾਂ ਦੇ ਨਾਲ, ਜੇ ਤੁਸੀਂ ਪੰਜਾਬ ਦੇ ਕਿਸਾਨਾਂ ਦੇ ਨਾਲ ਆ ਵੀ ਤੁਹਾਡੀ ਹੱਦ ਦੇ ਵਿੱਚ ਤੇ 400 ਕਿਸਾਨ ਫੱਟੜ ਹੋ ਗਿਆ ਹਨਾ, ਕਿੰਨਾ ਉੱਥੇ ਨੁਕਸਾਨ ਹੋ ਰਿਹਾ ਤੇ ਤੁਸੀਂ ਬੈਠੇ ਮੂਕ ਦਰਸ਼ਕ ਬਣ ਕੇ ਕੀ ਝਾਕ ਰਹੇ ਹੋ?
ਡਰੋਨਾਂ ਨਾਲ ਹਮਲੇ ਹੋ ਰਹੇ ਆ। ਇੱਕ ਪਾਸੇ ਮੁੱਖ ਮੰਤਰੀ ਸਾਹਿਬ ਇਹ ਵੀ ਕਹਿ ਰਹੇ ਨੇ ਅਸੀਂ ਪੰਜਾਬ ਦੇ ਕਿਸਾਨਾਂ ਦੇ ਨਾਲ।
ਤੁਸੀਂ ਕਿਸਾਨਾਂ ਦੇ ਹਿਤੈਸ਼ੀ ਥੋੜ੍ਹਾ ਹੋ ਸਕਦੇ ਹੋ। ਇਸ ਕਰਕੇ ਉਹ ਸਿਰਫ ਭਗਵੰਤ ਮਾਨ ਜਿਹੜਾ ਹੈਗਾ ਉਹ ਗੱਲਾਂ 'ਚ ਹੀ ਹੈ ਕਿ ਅਸੀਂ ਕਿਸਾਨਾਂ ਦੇ ਹੱਕ 'ਚ ਹਾਂ, ਨੀਤੀਆਂ ਪਾਲਿਸੀਆਂ ਬਿਲਕੁਲ ਮੋਦੀ ਸਰਕਾਰ ਤੇ ਇਹਨਾਂ ਦੀਆਂ ਇੱਕੋ ਹੀ ਨੇ।
ਇੱਕ ਕੱਲ੍ਹ ਦੀ ਕੋਈ ਹਰਿਆਣਾ ਸਰਕਾਰ ਦੀ ਜਾਂ ਹਰਿਆਣਾ ਦੇ ਡੀਜੀਪੀ ਸਾਹਿਬ ਵੱਲੋਂ ਕੋਈ ਇਸ ਤਰ੍ਹਾਂ ਦੀ ਕੋਈ ਲੈਟਰ ਕੋਈ ਜਾਰੀ ਹੋਈ ਆ, ਜਾਂ ਜਿਵੇਂ ਫੇਸਬੁੱਕ 'ਤੇ ਜਾਂ ਸੋਸ਼ਲ ਮੀਡੀਆ 'ਤੇ ਅਕਸਰ ਹੀ ਚਰਚਾ ਦੇ ਵਿੱਚ ਆ ਵੀ ਡੀਜੀਪੀ ਸਾਹਿਬ ਨੇ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਲਿਖੀ ਸੀਗੀ ਕੋਈ ਲੈਟਰ, ਉਹਦੇ ਵਿੱਚ ਇਹ ਵੀ ਹੋਇਆ ਕੋਈ ਜੇਸੀਬੀ ਮਸ਼ੀਨਾਂ ਇੱਧਰੋਂ ਜਾਣ ਨਹੀਂ ਦਿੰਦੇ ਜਾਂ ਪੰਜਾਬ ਪੁਲਿਸ ਉਹਨਾਂ ਨੂੰ ਵੀ ਰੋਕੂਗੀ, ਕੋਈ ਇਸ ਤਰ੍ਹਾਂ ਦਾ ਫਰਮਾਨ ਤੁਹਾਡੇ ਵੀ ਧਿਆਨ 'ਚ ਆਇਆ ਜੀ?
ਹਾਂਜੀ, ਨਹੀਂ, ਸਾਡੇ ਧਿਆਨ 'ਚ ਇਹ ਗੱਲ ਆਈ ਹੈਗੀ ਆ ਵੀ ਮਤਲਬ ਜਿਹੜਾ ਹੈਗਾ ਇੱਦਾਂ ਦਾ ਕੋਈ ਬਿਆਨ ਜਿਹੜਾ ਹੈਗਾ ਉਹਨਾਂ ਨੇ ਦਿੱਤਾ ਹੈਗਾ ਜਾਂ ਕੋਈ ਮਤਲਬ ਇਹਨਾਂ ਨਾਲ ਗੱਲ ਕੀਤੀ ਹੈਗੀ ਹੈ, ਪਰ ਅਸੀਂ ਤਾਂ ਮਤਲਬ ਵਾਰ-ਵਾਰ ਇਹ ਗੱਲ ਕਹਿੰਦੇ ਹਾਂ ਕਿ ਜਿਹੜਾ ਪ੍ਰੋਟੈਸਟ ਕਰਨ ਦੀ ਗੱਲ ਕਰਦੇ ਅਸੀਂ, ਉਹ ਤਾਂ ਇਹ ਸਾਰਿਆਂ ਦਾ ਹੱਕ ਹੈ। ਪਰ ਜਿਹੜਾ ਸ਼ਾਂਤੀਪੂਰਨ ਅੰਦੋਲਨ, ਜੇ ਕਿਸਾਨ ਦਿੱਲੀ ਕੋਈ ਵਿਦੇਸ਼ ਹੋਰ ਕਿਸੇ ਦੇਸ਼ ਦੀ ਤਾਂ ਨਹੀਂ ਹੈ, ਸਾਡੀ ਰਾਜਧਾਨੀ ਹੈ ਨਾ, ਤੇ ਜੇ ਕਿਸਾਨ ਸਾਡਾ ਉੱਥੇ ਬੈਠਾ ਹੈ, ਉਹ ਦਿੱਲੀ ਜਾ ਕੇ ਪ੍ਰੋਟੈਸਟ ਕਰਨਾ ਚਾਹੁੰਦਾ ਤੇ ਉਹਨਾਂ ਨੂੰ ਪਹਿਲੀ ਗੱਲ ਤਾਂ ਉਹਨਾਂ ਨੂੰ ਰੋਕਿਆ ਕਿਉਂ?
ਆਪਣੀ ਆਪਣੀ ਰਾਜਧਾਨੀ ਆਪਣੀ।
ਐਡੀਆਂ ਐਡੀਆਂ ਰੋਕਾਂ ਜਿਹੜੀਆਂ ਲਾਈਆਂ ਉਹ ਗੈਰ ਸੰਵਿਧਾਨਕ ਗੱਲਾਂ ਏ, ਮਤਲਬ ਡੈਮੋਕ੍ਰੇਸੀ ਦੀਆਂ ਧੱਜੀਆਂ ਹੀ ਉਡਾਤੀਆਂ, ਕੋਈ ਗੱਲ ਹੀ ਨਹੀਂ ਹੈ ਵੀ ਤੁਸੀਂ ਰਾਹ ਦੇ ਵਿੱਚ ਐਡੇ ਵੱਡੇ ਮਤਲਬ ਜਿਹੜੀਆਂ ਹੈਗੀਆਂ ਕੰਧਾਂ ਕੱਢਤੀਆਂ, ਸੜਕਾਂ ਨੂੰ ਪੁੱਟਤਾ, ਪਾਣੀ ਛੱਡਤਾ, ਠੀਕ ਆ, ਗੈਸ ਜਿਹੜਾ ਹੈਗਾ ਗੋਲੀਆਂ ਚਲਾਈਆਂ ਜਾ ਰਹੀਆਂ, ਵੀ ਇਹ ਸਾਰਾ ਕੁਝ ਜਿਹੜਾ ਹੈਗਾ ਇਹਦੀ ਲੋੜ ਕੀ ਆ? ਕਿਉਂ ਸਾਰਾ ਕੁਝ ਕੀਤਾ ਜਾ ਰਿਹਾ? ਜੇ ਕੋਈ ਅੰਦੋਲਨ ਕਰਦਾ ਤਾਂ ਉਹਦਾ ਹੱਕ ਅੰਦੋਲਨ ਕਰਨਾ ਚਾਹੀਦਾ। ਤਾਂ ਇਸ ਕਰਕੇ ਅਸੀਂ ਇਹ ਸਾਰੀਆਂ ਗੱਲਾਂ ਦੀ ਨਿਖੇਧੀ ਕਰਦੇ ਹਾਂ ਔਰ ਇਸ ਕਰਕੇ ਅਸੀਂ ਉਹਨਾਂ ਸਾਡੇ ਸਾਥੀਆਂ ਦਾ, ਕਿਸਾਨ ਜਿਹੜੇ ਵੀਰ ਨੇ, ਉਹਨਾਂ ਦੀ ਹਮਾਇਤ ਦੇ ਵਿੱਚ ਹੀ ਅੱਜ ਅਸੀਂ ਜਿਹੜਾ ਇੱਥੇ ਬੈਠੇ ਹੋਏ ਹਾਂ।
ਇੱਕ ਗੱਲ ਹੋਰ ਹੈ ਜੀ, ਜਿਵੇਂ ਇਲੈਕਸ਼ਨ ਹੋਣੇ ਆ 2024 ਦੇ ਵਿੱਚ, ਬਿਲਕੁਲ ਸਿਰ ਤੇ ਇਲੈਕਸ਼ਨ ਆ, ਸਰਕਾਰਾਂ ਨੂੰ ਜਾਂ ਕੋਈ ਵੀ ਰਾਜਨੀਤਿਕ ਬੰਦੇ ਹੁੰਦੇ ਇਸ ਟਾਈਮ ਉਹਨਾਂ ਨੂੰ ਜੋੜਨ ਤੱਕ ਦਾ ਮਸਲਾ ਹੁੰਦਾ ਵੀ ਆਪਾਂ ਹਰ ਇੱਕ ਨੂੰ ਨਾਲ ਲੈ ਕੇ ਚੱਲੀਏ। ਇਹਨਾਂ ਨੂੰ ਕਿਵੇਂ ਦੇਖਦੇ ਹੋ? ਇਲੈਕਸ਼ਨ ਬਿਲਕੁਲ ਸਿਰ ਤੇ ਆ, ਇੱਕ ਵੈਰ ਹੀ ਵੱਢ ਲਿਆ ਉਹਨਾਂ ਨੇ, ਜਿਵੇਂ ਇੱਕ ਕਿਸਾਨਾਂ ਨਾਲ ਵੈਰ ਵਿੱਢੀ ਬੈਠੇ ਆ ਵੀ ਅਸੀਂ ਤੁਹਾਨੂੰ ਇੱਥੋਂ ਲੰਘਣ ਹੀ ਨਹੀਂ ਦੇਣਾ, ਵੀ ਕਹਿੰਦਾ ਮਤਲਬ ਆਪਾਂ ਆਪਦੇ ਘਰੇ ਵੀ ਆਜ਼ਾਦ ਹੈ ਨਹੀਂਗੇ।
ਨਹੀਂ, ਮੈਂ ਉਹੀ ਗੱਲ ਕਰ ਰਿਹਾ ਨਾ ਵੀ ਦੇਖੋ, ਜਿਹੜੀ ਮੋਦੀ ਦੀ ਸਰਕਾਰ ਹੈ, ਮੋਦੀ ਦੀ ਸਰਕਾਰ ਬਾਰੇ ਅਸੀਂ ਸਾਫ਼ ਸਪਸ਼ਟ ਲੋਕਾਂ ਨੂੰ ਕਰਨਾ ਚਾਹੁੰਦੇ ਹਾਂ ਕਿ ਇਹ ਸਰਕਾਰ ਤਾਨਾਸ਼ਾਹ ਸਰਕਾਰ ਹੈ, ਠੀਕ ਹੈ। ਇਹ ਤਾਂ ਸਾਰਾ ਕੁਛ ਹੀ ਮਤਲਬ ਕਾਰਪੋਰੇਟ ਘਰਾਣਿਆਂ ਨੂੰ ਸੌਂਪਣਾ ਚਾਹੁੰਦੀ ਆ। ਕਾਰਪੋਰੇਟ ਘਰਾਣਿਆਂ ਦੀ ਖਾਤਰ ਲੋਕਾਂ ਨੂੰ, ਲੋਕ ਮਰਦੇ ਆ ਮਰਨ, ਜੋ ਮਰਜ਼ੀ ਜ਼ਬਰ ਕਰਨਾ ਪਵੇ, ਕਿਉਂਕਿ ਪਹਿਲਾਂ ਵੀ ਜੇ ਕਾਨੂੰਨ ਲੈ ਕੇ ਆਉਂਦੇ ਆ, ਹਨਾ, ਉਹ ਕਾਰਪੋਰੇਟ ਦੇ ਹੱਕ ਦੇ ਵਿੱਚ, ਕਿਉਂਕਿ ਕਾਰਪੋਰੇਟ ਨੂੰ ਵੀ ਪਤਾ ਇਸ ਗੱਲ ਦਾ, ਕਾਰਪੋਰੇਟ ਨੂੰ ਪਤਾ ਹੈ ਕਿ ਦੇਖੋ ਜੇ ਸਾਰੇ ਸੈਕਟਰ ਫੇਲ ਹੋ ਜਾਂਦੇ ਆ ਤਾਂ ਸਾਰਾ ਕੁਝ ਕਿਤੇ ਲੋਕਾਂ ਨੇ ਰੋਟੀ ਤਾਂ ਬਾਈ ਖਾਣੀ ਹੈਗੀ ਹੈ, ਹਨਾ। ਇਸ ਕਰਕੇ ਕਾਰਪੋਰੇਟ ਦੀ ਅੱਖ ਜਿਹੜੀ ਹੈਗੀ ਹੈ ਲੋਕਾਂ ਦੀਆਂ ਜ਼ਮੀਨਾਂ ਜਾਇਦਾਦਾਂ 'ਤੇ ਹੈ। ਪਿੱਛੇ ਜੇ ਹੁਣ ਜਦੋਂ ਕਰੋਨਾ ਆਇਆ, ਤੁਸੀਂ ਸਾਰੇ ਜਾਣਦੇ ਹੋ, ਤਾਂ ਕਰੋਨਾ ਦੇ ਵਿੱਚ ਸਾਰੇ ਕਾਰੋਬਾਰ ਫੇਲ ਹੋ ਗਏ, ਇਕੱਲੀ ਖੇਤੀ ਸੀ, ਖੇਤੀ ਨੇ ਦੇਸ਼ ਨੂੰ ਬਚਾਇਆ, ਹਨਾ। GDP ਦੇ ਵਿੱਚ ਜਿਹੜਾ ਖੇਤੀ ਨੇ ਉਹ ਉਹਦਾ 'ਚ ਵਾਧਾ ਹੋਇਆ। ਤਾਂ ਇਸ ਕਰਕੇ ਜਿਹੜੇ ਕਾਰਪੋਰੇਟ ਘਰਾਣੇ ਆ ਤੇ ਮੋਦੀ ਸਰਕਾਰ ਉਹਨਾਂ ਦੀ ਕਠਪੁਤਲੀ ਹੈ, ਉਹ ਜਿਵੇਂ ਕਹਿੰਦੇ ਉਵੇਂ ਕਰਦੇ ਨੇ। ਇਸ ਕਰਕੇ ਉਹਨਾਂ ਦਾ ਪ੍ਰੈਸ਼ਰ ਹੈ ਕਿ ਤੁਸੀਂ ਇੱਦਾਂ ਦੇ ਕਾਨੂੰਨ ਕਾਇਦੇ ਲੈ ਕੇ ਆਓ। ਹੁਣ ਤੁਸੀਂ ਅੱਜ ਦੇਖੋ, ਅੱਜ ਦੀ ਸਥਿਤੀ ਦੇ ਵਿੱਚ ਵੀ ਪੂਰੇ ਹਿੰਦੁਸਤਾਨ ਦਾ ਬਾਈ ਜੀ ਜਿਹੜਾ ਕਿਸਾਨ ਹੈ ਉਹ ਬਹੁਤ ਜ਼ਿਆਦਾ ਕਰਜ਼ੇ ਹੇਠ ਅੱਟਿਆ ਹੋਇਆ ਕਿਸਾਨ ਆ, ਮਤਲਬ ਖੁਦਕਸ਼ੀਆਂ ਕਰ ਰਿਹਾ। ਔਰ ਜਿਹੜਾ ਪੰਜਾਬ ਦਾ ਕਿਸਾਨ ਹੈ, ਪੰਜਾਬ ਦਾ ਕਿਸਾਨ ਪੂਰੇ ਹਿੰਦੁਸਤਾਨ ਦੇ ਕਿਸਾਨਾਂ ਨਾਲੋਂ ਵੱਧ ਕਰਜ਼ਾਈ ਹੈ। ਉਹਦਾ ਕਾਰਨ ਕੀ ਹੈ? ਕਾਰਨ ਅਸਲ ਦੇ ਵਿੱਚ ਇਹ ਹੈ ਕਿ ਖੇਤੀਬਾੜੀ ਹੁਣ ਉਹ ਲਾਹੇਵੰਦ ਧੰਦਾ ਨਹੀਂ ਰਿਹਾ, ਉਹ ਫਸਲਾਂ ਦੇ ਜਿਹੜੇ ਹੈਗੇ ਆ ਉਹ ਰੇਟ ਨਹੀਂ ਮਿਲ ਰਹੇ, ਬਾਕੀ ਜਿਹੜੀ ਇਨਪੁਟਸ ਹੈ, ਜਿਹੜੀਆਂ ਲਾਗਤ ਕੀਮਤਾਂ, ਹਨਾ, ਰੇਹਾਂ ਸਪਰੇਆਂ, ਹੋਰ ਜਿਹੜੇ ਖਰਚੇ ਡੀਜ਼ਲ ਵਗੈਰਾ ਦੇ, ਉਹ ਕਿਤੇ ਦੀ ਕਿਤੇ ਪਹੁੰਚ ਗਏ ਉਹਨਾਂ ਕਰਕੇ, ਕਿਉਂਕਿ ਉਹ ਜਿਹੜੀਆਂ ਚੀਜ਼ਾਂ ਹੈਗੀਆਂ ਉਹ ਆਉਂਦੀਆਂ ਇੰਡਸਟਰੀ ਚੋਂ, ਉਹ ਆਉਂਦੀਆਂ ਕਾਰਪੋਰੇਟ ਸੈਕਟਰ ਦੇ ਵਿੱਚੋਂ, ਹਨਾ, ਰੇਹਾਂ ਸਪਰੇਆਂ ਜਾਂ ਟਰੈਕਟਰ ਵਗੈਰਾ, ਉਹਨਾਂ ਦੀਆਂ ਕੀਮਤਾਂ। ਤਾਂ ਉਹ ਸਾਰਾ ਕੁਝ ਜਿਹੜਾ ਹੈਗਾ ਇਹ ਸਾਰਾ ਖੇਤੀਬਾੜੀ ਵਾਲਾ ਮਾਡਲ ਹੀ ਇਸ ਤਰ੍ਹਾਂ ਹੈ ਕਿ ਸਾਰੇ ਮੁਨਾਫੇ ਉਦਯੋਗਪਤੀਆਂ ਨੂੰ ਜਿਹੜੇ ਹੈਗੇ ਉਹ ਜਾਣੇ ਚਾਹੀਦੇ ਆ। ਤੇ ਜਿਹੜੀ ਮੋਦੀ ਦੀ ਸਰਕਾਰ ਹੈ ਇਹ ਜੋ ਵੀ ਇੱਥੇ ਕਾਇਦੇ ਕਾਨੂੰਨ ਲੈ ਕੇ ਆ ਰਹੀ ਹੈ, ਠੀਕ ਹੈ, ਜੇ ਇਕੱਲੇ ਕਿਸਾਨਾਂ ਦੀ ਖਾਤਰ ਨਹੀਂ ਹੈ, ਮਜ਼ਦੂਰਾਂ ਨੂੰ ਦੇਖੋ, ਜਿਹੜੇ ਮਜ਼ਦੂਰਾਂ ਨੇ ਆਪਣੇ ਹੱਕ ਹਾਸਲ ਕੀਤੇ ਸੀ, ਕਿਰਤ ਕਾਨੂੰਨ ਜਿਹੜੇ ਹੈਗੇ ਆ ਉਹਨਾਂ ਨੇ 8 ਘੰਟੇ ਵਾਲਾ ਜਿਹੜਾ ਹੋਰ ਜਿਹੜੇ ਹੋਰ ਮਤਲਬ ਸੀਗੇ ਕਾਨੂੰਨ, ਉਹ ਸਾਰੇ ਖਤਮ ਕਰਕੇ ਤੇ 4 ਲੇਬਰ ਜਿਹੜੇ ਹੈਗੇ ਆ ਉਹ ਕੋਡ ਜਿਹੜੇ ਉਹਨਾਂ ਨੇ ਲਾਗੂ ਕੀਤੇ ਹੈਗੇ ਆ। ਜਾਣੀ ਇਹ ਹਮਲਾ ਦੇਖੋ, ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਇਹ ਹਮਲਾ ਜਿਹੜਾ ਹੈਗਾ ਮੋਦੀ ਸਰਕਾਰ ਦਾ ਬਾਈ ਜੀ ਇਕੱਲੇ ਕਿਸਾਨਾਂ ਤੇ ਵੀ ਨਹੀਂ ਹੈ, ਇਹ ਹਰ ਵਰਗ ਤੇ। ਮੈਂ ਇੱਕ ਥੋੜ੍ਹੀ ਜਿਹੀ ਤੁਹਾਨੂੰ ਦੱਸਦਾ ਇੱਕ ਐਗਜ਼ਾਮਪਲ ਕਿ ਹੁਣ ਇਹ ਸਰਕਾਰ ਦੇ ਅੰਕੜੇ ਹੈ ਵੀ ਜੇਕਰ MSP ਮਿਲਦੀ ਹੈ ਤਾਂ ਜਾਣੀ ਕਿਸਾਨਾਂ ਨੂੰ ਮਤਲਬ 18 ਜਿਹੜਾ ਹੈਗਾ ਉਹ 18 ਲੱਖ ਕਰੋੜ ਦਾ ਜਿਹੜਾ ਹੈਗਾ ਮੁਨਾਫਾ ਹੁੰਦਾ, ਮਤਲਬ ਉਹਨਾਂ ਨੂੰ ਫਾਇਦਾ ਹੁੰਦਾ।
ਕਿਰਤ ਨਾਲ ਜੁੜੇ ਹਰ ਵਰਗ ਦੇ।
ਹੁਣ ਅਸੀਂ ਕਹਿੰਦੇ ਹਾਂ ਵੀ ਦੇਖੋ ਸਾਰੇ ਦੇਸ਼ ਦੀ ਆਰਥਿਕਤਾ ਉਹ ਕਿਸਾਨੀ 'ਤੇ ਨਿਰਭਰ ਆ। ਜੇ ਕਿਸਾਨ ਕੋਲੇ ਕੋਈ ਚਾਰ ਛਿੱਲੜ ਆਉਣਗੇ, ਚਾਰ ਪੈਸੇ ਆਉਣਗੇ, ਤਾਂ ਉਹਦੇ ਨਾਲ ਜਿਹੜਾ ਪੂਰੇ ਦਾ ਪੂਰਾ ਬਾਜ਼ਾਰ ਜਿਹੜਾ ਚੱਲੂਗਾ, ਹਨਾ।
ਬਾਜ਼ਾਰ ਚੱਲੂ।
ਆਹ ਦੁਕਾਨਦਾਰੀਆਂ ਵੀ ਫੇਲ ਹੋ ਰਹੀਆਂ, ਸਾਰਾ ਕੁਛ ਹੋ ਰਿਹਾ। ਤਾਂ ਇਹ ਕਾਰਨ ਕੀ ਹੈ ਕਿ ਜੇਕਰ ਕਿਸਾਨ ਖੁਸ਼ਹਾਲ ਹੋਊਗਾ, ਉਹਦੀ ਆਮਦਨ ਵਧੂਗੀ, ਤਾਂ ਉਹਦੇ ਨਾਲ ਪੂਰੇ ਦੇ ਪੂਰੇ ਦੇਸ਼ ਨੂੰ, ਹਰ ਤਬਕੇ ਨੂੰ ਜਿਹੜਾ ਉਹਦਾ ਫਾਇਦਾ ਹੋਣਾ। ਇਸ ਕਰਕੇ ਪਰ ਇਹਦੇ ਹੋ ਉਲਟ ਰਿਹਾ, ਕਿਉਂਕਿ ਕਾਰਨ ਇਹ ਹੈ ਕਿ ਮੋਦੀ ਸਰਕਾਰ ਨੂੰ, ਕਿਉਂਕਿ ਮੈਂ ਜਿਵੇਂ ਪਹਿਲਾਂ ਕਿਹਾ ਕਿ ਉਹ ਹੈਗੀ ਹੈ ਕਾਰਪੋਰੇਟ ਪੱਖੀ ਨੀਤੀਆਂ, ਉਹਨਾਂ ਨੇ ਉਹ ਲਾਗੂ ਕਰਨੀਆਂ, ਤੇ ਉਹਨਾਂ ਨੂੰ ਇਹ ਹੈ ਕਿ ਹਰ ਬੰਦੇ ਨੇ ਯਾਰ ਰੋਟੀ ਤਾਂ ਖਾਊਗਾ ਨਾ, ਰੋਟੀ ਤਾਂ ਖਾਣੀ ਹੈ, ਹੋਰ ਕੋਈ ਚੀਜ਼ ਕੋਈ ਲਵੇ ਉਹਨਾਂ ਦੀ ਖਰੀਦੇ ਕਾਰਪੋਰੇਟ ਦੀ ਤਾਂ ਨਾ ਖਰੀਦੇ। ਇਸ ਕਰਕੇ ਹੁਣ ਕਾਰਪੋਰੇਟ ਦੀ ਪੂਰੀ ਨਿਗਾਹ, ਪਹਿਲਾਂ ਕਾਨੂੰਨ ਲੈ ਕੇ ਆਂਦੇ, ਚਲੋ ਦੇਸ਼ ਦਾ ਪੂਰਾ ਕਿਸਾਨ ਉੱਠਿਆ, ਪੰਜਾਬ ਨੇ ਅੰਦੋਲਨ ਸ਼ੁਰੂ ਕੀਤਾ ਤਾਂ ਅੰਦੋਲਨ ਜਿੱਤਿਆ ਗਿਆ, ਹਨਾ, ਉਹ ਕਾਨੂੰਨ ਰੱਦ ਕਰਾਏ। ਤੇ ਹੁਣ ਵੀ ਪਰ ਹੁਣ ਦੂਜੇ ਮਤਲਬ ਬੈਕਡੋਰ ਰਾਹੀਂ ਅੱਜ ਜਿਵੇਂ ਹੁਣ MSP ਵਾਲਾ ਮਸਲਾ ਹੋ ਗਿਆ, ਹੋਰ WTO 'ਚੋਂ ਬਾਹਰ, ਇਹ ਸਾਰੀਆਂ ਪਾਲਿਸੀਆਂ ਜਿਉਂਦੀਆਂ ਤਿਉਂ ਆ। ਅਸੀਂ ਪਹਿਲਾਂ ਵੀ ਕਹੇ ਸੀ ਵੀ ਜੇ ਇਹ ਨਹੀਂ ਹੈਗਾ ਵੀ ਆਪਾਂ ਅੰਦੋਲਨ ਖਤਮ ਹੋ ਗਿਆ, ਜਿਹੜੇ ਕਾਨੂੰਨ ਰੱਦ ਹੋ ਗਿਆ ਤਾਂ ਆਪਣਾ ਮਸਲਾ ਜਿਹੜਾ ਹੱਲ ਹੋ ਗਿਆ, ਵੀ ਜਿਹੜੀ MSP ਵਾਲੀ ਗੱਲ ਹੈ ਸਭ ਤੋਂ ਖਤਰਨਾਕ ਹੈ। MSP ਵਾਸਤੇ ਸਾਨੂੰ ਸਾਰੇ ਹਿੰਦੁਸਤਾਨ ਦੇ ਵਿੱਚ ਵੱਡੀ ਮੂਵਮੈਂਟ ਬਣਾਉਣੀ, ਕਿਉਂਕਿ ਅੱਜ ਹਿੰਦੁਸਤਾਨ ਦੇ ਲਗਭਗ 80% ਲੋਕ ਜਿਹੜੇ ਕਿਸਾਨ ਹੈ ਉਹਨਾਂ ਨੂੰ ਇਹ ਪਤਾ ਹੀ ਨਹੀਂ ਹੈਗਾ ਕਿ MSP ਕੀ ਬਲਾ ਹੈਗੀ ਹੈ, ਉਹਨੂੰ ਪਤਾ ਹੀ ਨਹੀਂ ਹੈਗਾ। ਜਿਨ੍ਹਾਂ ਨੂੰ ਹੁਣ ਇਹ ਨਹੀਂ ਪਤਾ ਵੀ MSP ਹੁੰਦੀ ਕੀ ਹੈ ਤੇ ਉਹ ਲੜਾਈ ਕਿੱਦਾਂ ਲੜਨਗੇ।
ਹਾਂਜੀ ਹਾਂਜੀ, ਤੁਹਾਨੂੰ ਲੜਾਈ ਕਿੱਦਾਂ
ਤਾਂ ਇਸ ਕਰਕੇ ਅਸੀਂ ਕਿ ਸਾਡਾ ਇਹ ਮੰਨਣਾ ਸੀ ਸੰਯੁਕਤ ਕਿਸਾਨ ਮੋਰਚੇ ਵੱਲੋਂ, ਸਾਡੀ ਕਿਰਤੀ ਕਿਸਾਨ ਯੂਨੀਅਨ ਵੱਲੋਂ, ਕਿ ਇਸ ਮਸਲੇ ਤੇ ਇਹਨਾਂ ਮੰਗਾਂ ਨੂੰ ਮਨਾਉਣ ਵਾਸਤੇ ਵੀ ਇਹ ਕੋਈ ਨਿੱਕੀ ਜਿਹੀ ਗੱਲ ਨਹੀਂ ਹੈ, ਇਹ ਪੂਰਾ ਪੂਰਾ ਆਰਥਿਕ ਮਾਡਲ ਚੇਂਜ ਕਰਨ ਵਾਲੀ ਗੱਲ ਹੈ। ਇਹਦੇ ਲਈ ਲੋਕਾਂ ਨੂੰ ਜਿਵੇਂ ਪਹਿਲਾਂ ਅਸੀਂ ਅਵੇਅਰ ਕੀਤਾ ਸੀ, ਜਥੇਬੰਦੀਆਂ ਨੇ ਜਾ ਜਾ ਕੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਦੱਸਿਆ ਸੀ ਵੀ ਐਡਾ ਵੱਡਾ ਹਮਲਾ ਹੈ, ਤਾਂ ਐਵੇਂ ਪਹਿਲਾਂ ਮਾਹੌਲ ਬਣਾਉਣ ਦੀ ਲੋੜ ਸੀ। ਇਹ ਨਹੀਂ ਹੈਗਾ ਕਿ ਆਪਾਂ ਜਾ ਕੇ ਜਿਹੜਾ ਹੈਗਾ ਉਹ ਸਾਰੀਆਂ ਮੰਗਾਂ ਜਿਹੜੀਆਂ ਇੱਦਾਂ ਹੀ ਮੰਨੀਆਂ ਜਾਣਗੀਆਂ। ਤਾਂ ਇਸ ਕਰਕੇ ਸੰਯੁਕਤ ਕਿਸਾਨ ਮੋਰਚੇ ਨੇ ਜ਼ੋਰ ਲਾਇਆ ਪੂਰਾ ਵੀ ਆਪਾਂ ਸਾਰੇ ਇਕੱਠੇ ਹੋ ਕੇ ਅੱਜ ਵੀ ਅਸੀਂ ਸਾਰੇ ਲੋਕਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਇਹ ਮੰਗਾਂ ਵਾਸਤੇ ਆਪਾਂ ਨੂੰ ਅੱਜ ਵੀ ਦੇਖੋ ਕੁਛ ਵੀ ਹੋ, ਪੁਰਾਣੀਆਂ ਗੱਲਾਂ ਸਾਰੀਆਂ ਵੀ ਛੱਡ ਦਈਏ, ਤਾਂ ਅੱਜ ਵੀ ਇਹ ਬਣਦਾ ਹੈਗਾ ਕਿ ਸੰਯੁਕਤ ਕਿਸਾਨ ਮੋਰਚਾ, ਬਾਕੀ ਵੀ ਜਿਹੜੇ ਸਾਡੇ ਸਾਥੀ ਸੰਘਰਸ਼ ਕਰ ਰਹੇ ਆ, ਉਹਨਾਂ ਨੂੰ ਵੀ ਸਾਡੀ ਬੇਨਤੀ ਹੈ ਕਿ ਅੱਜ ਵੀ ਇਹ ਫੈਸਲਾ ਹੋਣਾ ਚਾਹੀਦਾ ਕਿ ਸਾਰੀਆਂ ਜਥੇਬੰਦੀਆਂ ਇੱਕ ਪਲੇਟਫਾਰਮ ਤੇ ਹੋ ਕੇ ਲੜਨ, ਤਾਂ ਫਿਰ ਇਹ ਮਸਲਾ ਅਸੀਂ ਹੱਲ ਕਰਵਾ ਸਕਦੇ ਹਾਂ, ਫਿਰ ਜਿੱਤੀ ਜਾ ਸਕਦੀ ਹੈ ਜੰਗ ਬਿਲਕੁਲ।
ਫੇਰ ਹੀ ਜੰਗ ਜਿਹੜੀ ਹੈ ਜਿੱਤੀ ਜਾ ਸਕਦੀ ਹੈ। ਆਮ ਪਬਲਿਕ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ ਲਾਸਟ ਈਅਰ?
ਆਮ ਪਬਲਿਕ ਨੂੰ ਬਾਈ ਜੀ ਅਸੀਂ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਦੇਖੋ, ਮੈਂ ਜਿਵੇਂ ਪਹਿਲਾਂ ਤੁਹਾਨੂੰ ਦੱਸਿਆ ਵੀ ਜਿਹੜੀਆਂ ਦੋ ਮੰਗਾਂ ਖਾਸ ਕਰਕੇ ਅਸੀਂ WTO ਤੋਂ ਬਾਹਰ ਆਉਣ ਵਾਲੀ ਗੱਲ ਕਰ ਰਹੇ ਹਾਂ ਜਾਂ MSP ਵਾਲਾ ਮਸਲਾ, ਇਹ ਲੋਕਾਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਇਹ ਇਕੱਲੇ ਕਿਸਾਨਾਂ ਦਾ ਮਸਲਾ ਨਹੀਂ ਹੈਗਾ, ਇਕੱਲੇ ਕਿਸਾਨਾਂ ਦਾ ਮਸਲਾ ਨਹੀਂ ਹੈਗਾ, ਇਹਦੇ ਨਾਲ ਸਾਰਾ ਕੁਝ ਜੁੜਿਆ ਹੋਇਆ। ਕਿਉਂਕਿ ਤੁਸੀਂ ਦੇਖੋ ਆਹ ਜਿਹੜੀ WTO ਆ ਜਾਂ ਜਿਹੜੀਆਂ ਸਰਕਾਰ ਦੀਆਂ ਨੀਤੀਆਂ, ਉਹਦੇ ਨਾਲ ਅੱਜ ਕੀ ਹੈ ਕਿ ਜਿਹੜਾ ਹਿੰਦੁਸਤਾਨ ਦਾ ਜਲ, ਜੰਗਲ, ਜ਼ਮੀਨ, ਜਿੰਨੇ ਵੀ ਅਦਾਰੇ ਹੈ, ਸਰਕਾਰੀ ਅਦਾਰੇ ਹੈ, ਇਹ ਸਾਰੇ ਦੇ ਸਾਰੇ ਮੋਦੀ ਸਰਕਾਰ ਜਿਹੜੀ ਹੈਗੀ ਉਹ ਕਾਰਪੋਰੇਟਾਂ ਨੂੰ ਦੇ ਰਹੀ ਹੈ। ਤੁਸੀਂ ਦੇਖੋ ਵੀ 20 ਲੱਖ ਤੋਂ ਵੱਧ ਮੁਲਾਜ਼ਮ ਬਿਜਲੀ ਬੋਰਡ ਦੇ, ਸੌਰੀ ਰੇਲਵੇ 'ਚ ਭਰਤੀ ਹੁੰਦੇ ਸੀ, ਹੈ ਨਾ, ਉਹ ਰੇਲਵੇ ਮਹਿਕਮਾ ਅਡਾਨੀ ਅੰਬਾਨੀ ਵਰਗਿਆਂ ਨੂੰ ਦੇਤਾ, ਐਵੇਂ ਹੀ ਏਅਰਪੋਰਟ ਦੇ ਤੇ, ਬੰਦਰਗਾਹਾਂ ਦੇਤੀਆਂ, ਆ ਬਿਜਲੀ ਮਹਿਕਮਾ ਜਿਹੜਾ ਹੈਗਾ ਉਹਨੂੰ ਖਤਮ ਕੀਤਾ ਜਾ ਰਿਹਾ। ਜਾਣੀ ਜਿੰਨੇ ਵੀ ਸਰਕਾਰੀ ਮਹਿਕਮੇ ਹੈ, ਜੇ ਹੁਣ ਤੁਸੀਂ ਦੇਖੋ ਇਹ ਮਹਿਕਮੇ ਸਰਕਾਰੀ ਨਹੀਂ ਰਹਿਣਗੇ, ਖਤਮ ਹੋਣਗੇ, ਤਾਂ ਕਿੱਥੇ ਬੱਚਿਆਂ ਨੂੰ ਰੁਜ਼ਗਾਰ ਮਿਲੂਗਾ? ਮੈਂ ਇੱਕੋ ਹੀ ਅੰਕੜੇ ਸ਼ੇਅਰ ਕਰਦਾ ਕਿ ਜਦੋਂ ਦੀਆਂ ਨੀਤੀਆਂ ਲਾਗੂ ਹੋਈਆਂ 1991 ਤੋਂ, ਉਸ ਸਮੇਂ ਦੇਸ਼ ਦੀ ਆਬਾਦੀ 86 ਕਰੋੜ ਸੀ, ਠੀਕ ਹੈ, ਤੇ ਹੁਣ ਹੈਗੀ 100 ਲਗਭਗ 40-45 ਕਰੋੜ, ਠੀਕ ਹੈ। ਹੁਣ ਚਾਹੀਦਾ ਤਾਂ ਬਾਈ ਜੀ ਇਹ ਸੀਗਾ ਕਿ ਇਹ ਜੇ 90 ਕਰੋੜ ਸੀ, ਉਦੋਂ 86 ਕਰੋੜ ਆਬਾਦੀ ਸੀ, ਤੇ ਹੁਣ ਇੰਨੀ ਦੁੱਗਣੀ ਮਤਲਬ ਹੋ ਗਈ, ਇੰਨੀ ਆਬਾਦੀ ਵੱਧ ਗਈ ਹੈ, ਤਾਂ ਇਹਦੇ ਨਾਲ ਵੈਕੈਂਸੀਆਂ ਹੋਰ ਵਧਣੀਆਂ ਚਾਹੀਦੀਆਂ ਸੀ, ਹੋਰ ਸਕੂਲ ਖੁੱਲ੍ਹਣੇ ਚਾਹੀਦੇ ਸੀ, ਹੋਰ ਮਾਸਟਰ, ਹੋਰ ਡਾਕਟਰ, ਹੋਰ ਸਾਰੇ ਮਹਿਕਮਿਆਂ 'ਚ।
ਵੈਕੈਂਸੀ ਆਉਣੀ ਵਧਣੀ ਚਾਹੀਦੀ। ਹਾਂਜੀ,
ਪਰ ਹੋ ਉਲਟ ਰਿਹਾ, ਕਿਉਂਕਿ ਇਹ ਨੀਤੀਆਂ ਕਾਰਪੋਰੇਟ ਪੱਖੀ ਹੈ, ਚਾਹੇ ਉਹ ਕਾਂਗਰਸ ਚਾਹੇ ਇਹਨਾਂ ਦੀਆਂ। ਇਸ ਕਰਕੇ ਉਹਨਾਂ ਨੇ ਸਾਰੇ ਮਹਿਕਮੇ ਜਿਹੜੇ ਹੈਗੇ ਆ ਉਹ ਖਤਮ ਕਰਤੇ, ਉਹਨਾਂ ਨੂੰ ਵੇਚਤੇ, ਕੰਪਨੀਆਂ ਨੂੰ ਦੇਤੇ। ਇਸ ਕਰਕੇ ਜਿਹੜਾ ਸਾਡੇ ਆ ਸਾਰੇ ਭਰਾ, ਸਾਰੇ ਲੋਕ ਹੈ, ਇਹਨਾਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜੇ ਨੀਤੀਆਂ ਪਿੱਛੇ ਮੁੜਨਗੀਆਂ, ਇਕੱਠੇ ਹੋ ਕੇ ਮੋੜਾ ਦੇਵਾਂਗੇ, ਤਾਂ ਸਰਕਾਰੀ ਮਹਿਕਮੇ ਬਚਣਗੇ, ਫਿਰ ਭਰਤੀਆਂ ਵੀ ਹੋਣਗੀਆਂ, ਸਾਰਾ ਕੁਝ ਹੋਊਗਾ। ਇਹ ਜੇ ਦੁਕਾਨਦਾਰ ਹੈ, ਦੁਕਾਨਦਾਰ ਤੁਸੀਂ ਪੁੱਛ ਕੇ ਦੇਖੋ, ਉਹ ਵਿਚਾਰੇ ਮੱਖੀਆਂ ਮਾਰੀ ਜਾਂਦੇ ਆ। ਕਾਰਨ ਵੱਡੇ ਵੱਡੇ ਮਾਲ ਇਹਨਾਂ ਨੀਤੀਆਂ ਰਾਹੀਂ ਖੁੱਲ੍ਹ ਗਏ। ਇੱਕ ਮਾਲ ਜਿੱਥੇ ਖੁੱਲ੍ਹਦਾ ਤਾਂ ਸੈਂਕੜੇ ਦੁਕਾਨਾਂ ਖਤਮ ਹੋ ਜਾਂਦੀਆਂ, ਠੀਕ ਹੈ।
ਤਬਾਹ ਹੋ ਜਾਂਦੀ।
ਉਹ ਇਸ ਕਰਕੇ ਜੇ ਦੁਕਾਨਦਾਰਾਂ 'ਤੇ ਵੀ ਇਹ ਇਫੈਕਟ ਹੈ, ਮਜ਼ਦੂਰਾਂ ਦੇ ਜਿਹੜੇ ਹੈਗੇ ਆ ਕਾਨੂੰਨ ਜਿਹੜੇ ਖਤਮ ਕੀਤੇ, ਜਾਣੀ ਇਹ ਜਿਹੜੀਆਂ ਨੀਤੀਆਂ ਮੋਦੀ ਸਰਕਾਰ ਲਾਗੂ ਕਰ ਰਿਹਾ ਜਾਂ ਪਹਿਲਾਂ ਵਾਲੀਆਂ ਸਰਕਾਰ ਨੇ ਕੀਤੀਆਂ, ਇਹਨਾਂ ਨੂੰ ਜਿੰਨਾ ਚਿਰ ਆਪਾਂ ਮਤਲਬ ਪਿੱਛੇ ਮੋੜਾ ਨਹੀਂ ਦਿੰਦੇ, ਓਨਾ ਚਿਰ ਕਿਸੇ ਨੂੰ ਨਾ ਰੁਜ਼ਗਾਰ ਮਿਲਣਾ, ਨਾ ਕਿਸੇ ਦੀ ਦੁਕਾਨਦਾਰੀ ਚੱਲਣੀ, ਨਾ ਕੁਛ ਹੋਣਾ। ਇਸ ਕਰਕੇ ਇਹ ਲੜਾਈਆਂ ਸਾਰੀਆਂ, ਇਹ ਲੜਾਈਆਂ ਸਾਡੀਆਂ ਇਕੱਲੇ ਆਪਣੀਆਂ ਕਿਸਾਨਾਂ ਦੀ ਨਹੀਂ ਹੈ, ਇਹ ਹਰ ਵਰਗ ਨੂੰ ਇਕੱਠੇ ਹੋ ਕੇ ਮੈਦਾਨ ਦੇ ਵਿੱਚ ਜੇ ਆਵਾਂਗੇ ਤੇ ਤਾਂ ਹੀ ਇਹ ਮੋਦੀ ਜਿਹੜਾ ਤਾਨਾਸ਼ਾਹ ਇਹਨੂੰ ਆਪਾਂ ਜਿਹੜਾ ਹੈਗਾ ਉਹ ਹਾਰ ਦੇ ਸਕਦੇ ਹਾਂ। ਇਸ ਕਰਕੇ ਸਾਡੀ ਸਾਰੇ ਲੋਕਾਂ ਨੂੰ ਅਪੀਲ ਆ ਕਿ ਮਤ ਸੋਚੋ ਕਿ ਇਹ ਕਿਸਾਨਾਂ ਦਾ ਧਰਨਾ ਹੈ, ਇਹ ਭਰਾਵੋ ਤੁਹਾਡੇ ਸਾਰੇ ਲੋਕਾਂ ਦਾ ਧਰਨਾ। ਸਾਰੇ ਲੋਕਾਂ ਨੂੰ ਅਪੀਲ ਆ ਹੱਥ ਬੰਨ੍ਹ ਕੇ ਕਿ ਕਿਸਾਨੀ ਅੰਦੋਲਨ ਦੇ ਵਿੱਚ ਸਾਰੇ ਵਰਗ ਜਿਹੜੇ ਹੈਗੇ ਉਹਨਾਂ ਨੂੰ ਕੁੱਦਣਾ ਚਾਹੀਦਾ, ਇਹ ਸਾਡੀ ਬੇਨਤੀ।
ਬਹੁਤ ਬਹੁਤ ਮਿਹਰਬਾਨੀ, thank you sir.